ਫਿਰੋਜ਼ਪੁਰ ਵਾਲਿਓ, ਬਾਜੋ ਇੱਕ ਨਵਾਂ ਗਰੋਹ ਮਾਰਕੀਟ ਦੇ ਵਿੱਚ ਉਤਰ ਆਇਆ ਹੈ, ਜਿਹੜਾ ਇੱਕ ਲੜਕੀਆਂ ਨਾਲ ਤੇ ਦੋ ਲੜਕੀਆਂ ਕਾਰ ਤੇ ਰਾਵਾਂ ਦੇ ਵਿੱਚ ਲੁੱਟਦੇ ਆ। ਬਾਈ ਨੂੰ ਲੁੱਟ ਲਿਆ ਉਹਨਾਂ ਨੇ। ਇਹ ਵਿਚਾਰਾ ਆ ਕੱਪੜਾ ਲੀੜਾ ਵੇਚਦਾ ਪਿੰਡਾਂ ਦੇ ਵਿੱਚ ਔਰ ਇਹਨੂੰ ਲੁੱਟ ਲਿਆ ਇਹਨਾਂ ਦੇ ਪਿਸਟਲ ਰੱਖ ਕੇ, ਯਾਨੀ ਕਿ ਹਥਿਆਰ ਰੱਖ ਦਿਖਾ ਕੇ ਮੋਬਾਈਲ, ਪੈਸੇ ਸਭ ਕੱਢ ਲਿਆ। ਔਰ ਔਨ ਰੋਡ, ਇਹ ਮੋਗਾ ਰੋਡ ਆ, ਇਹ ਪਿੰਡ ਪਿਆਰੇ ਆਣਾ ਔਰ ਇਸ ਦੇ ਬਿਲਕੁਲ ਪੁਲ ਦੇ ਉੱਪਰਲੇ ਪਾਸੇ। ਇੱਧਰ ਪਹਿਲਾਂ ਤਸਵੀਰ ਵੇਖ ਹੀ ਲਓ ਆ, ਜਿੱਥੇ ਕਾਰ ਆ ਰਹੀ ਇਸ ਤੋਂ ਥੋੜੀ ਜਿਹੀ ਪਿੱਛੇ ਆ, ਉਹ ਪਿੱਛੇ ਕਾਰ ਜਿਹੜੀ ਪੁਲ ਦੇ ਉੱਪਰ ਆ ਰਹੀ ਆ, ਇਹ ਪੁਲ ਦੇ ਬਿਲਕੁਲ ਉੱਤੇ ਦੱਸਿਆ ਜਾ ਰਿਹਾ। ਤਾਂ ਪੂਰੀ ਗੱਲਬਾਤ ਕਰ ਲੈਣੀ ਇਹਨਾਂ ਦੇ ਨਾਲ। ਬਾਈ ਜੀ, ਤੁਹਾਡਾ ਨਾਮ ਕੀ ਆ?
ਗੁਲਸ਼ਨ ਕੁਮਾਰ ਜੀ।
ਅੱਛਾ, ਕਿੱਥੇ ਜੇ ਘਟਨਾ ਹੋਈ ਇਹ?
ਇਹ ਪਿਆਰੇ ਨੇ ਪੁਲ ਦੇ ਉੱਤੇ ਹੋਈ ਜੀ।
ਅੱਛਾ, ਕੀ ਗੱਲ ਕੀ ਹੋਈ ਆ, ਪੂਰੀ ਕਹਾਣੀ ਦੱਸੋ।
ਇਹ ਜੀ ਮੈਂ ਜਾ ਰਿਹਾ ਸੀ, ਪਿੱਛੋਂ ਪਿੰਡਾਂ 'ਚੋਂ ਗੇੜਾ ਲੱਗ- ਲਾਉਂਦਾ ਆ ਰਿਹਾ ਸੀ ਮਲਵਲ ਤੋਂ। ਇੱਥੇ ਆ ਕੇ ਨਾ ਉਚਾਈ ਤੇ ਜਿਹੜਾ ਸੈਂਟਰ ਆਉਂਦਾ ਪੁਲ ਦਾ, ਉੱਚੇ ਪੁਲ ਦਾ, ਉਹਨਾਂ ਨੇ ਆ ਕੇ ਕਾਰ ਨਾਲ ਸਾਈਡ ਲਾ ਲਈ ਮੇਰੇ। ਕਾਰ ਨੇ ਧਕੇਲਤਾ ਮੈਨੂੰ, ਬਿਲਕੁਲ ਨਾਲ ਲਾਤਾ ਕੰਧ। ਹਾਂਜੀ, ਤੇ ਇਹ ਇੱਕ ਲੜਕੀ ਬੈਠੀ ਸੀ ਅੱਗੇ, ਉਹਨੇ ਨਾ ਉਹ ਉਹ- ਉਹ ਖੋਲਤੀ ਅਹ ਖਿੜਕੀ ਖੋਲਤੀ, ਦਰਵਾਜ਼ਾ, ਤੇ ਇੱਕ ਪਿੱਛੋਂ ਮੁੰਡਾ ਉਤਰਿਆ, ਕਾਰ ਦੇ ਪਿੱਛੋਂ ਉਤਰਿਆ ਸੀ, ਉਹਨੇ ਰਿਵਾਲਵਰ ਕੱਢ ਲਈ, ਪਿਸਤੌਲ ਕੱਢ ਕੇ ਮੇਰੀ ਇੱਥੇ ਰੱਖਤੀ ਪੁੜਪੁੜੀ ਤੇ। ਮੈਨੂੰ ਕਹਿੰਦਾ ਦੇ ਦੇ ਜੋ ਕੁਛ ਹੈਗਾ। ਮੈਂ ਕਿਹਾ ਮੇਰੇ ਕੋਲ ਕੁਛ ਵੀ ਨਹੀਂ ਜੀ, ਮੈਂ ਤਾਂ ਅਜੇ ਥੋੜ੍ਹੇ ਬਹੁਤੇ ਪੈਸੇ ਹੈਗੇ ਆ, ਸੌ ਦੋ ਸੌ ਰੱਖਿਆ ਤੇਲ ਦਾ। ਉਹਨੇ ਤਲਾਸ਼ੀ ਲੈ ਕੇ ਨਾ ਕੋਟੀ ਕੋਟੀ 'ਚ ਤੇ ਬਟੂਆ ਸੀ, ਬਟੂਏ 'ਚ ਪੰਜ ਸੱਤ ਹਜ਼ਾਰ ਰੁਪਈਆ ਸੀ। ਹਾਂਜੀ, ਪਿੱਛੋਂ ਹੀ ਮੈਂ ਗੇੜਾ ਲਾਉਂਦਾ ਪਿਆ ਸੀ, ਉਹ ਖੋਲ੍ਹਿਆ, ਬਟੂਆ ਕੱਢ ਲਿਆ। ਫਿਰ ਉਹਨਾਂ ਨੇ ਇੱਥੇ ਜੇਬਾਂ ਨੂੰ ਹੱਥ ਮਾਰ ਕੇ ਤੇ ਅੰਦਰਲੀ ਜੇਬ 'ਚ ਇੱਕ ਮੋਬਾਈਲ ਕੱਢ ਲਿਆ, ਸੈਮਸੰਗ ਦਾ ਨਵਾਂ ਮੋਬਾਈਲ ਜੀ, ਚਿੱਟੇ ਰੰਗ ਦਾ।
ਹੂੰ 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 ਅੱਛਾ, ਤੁਹਾਨੂੰ ਕੋਈ ਧਮਕੀ ਵੀ ਦਿੱਤੀ ਮਾਰਨ ਦੀ ਜਾਂ ਕੁਛ?
ਵਾਹ। ਹਾਂ, ਧਮਕੀ ਦਿੱਤੀ ਜੀ। ਕਹਿੰਦੇ ਉਹ ਕੁੜੀ ਨੇ ਆਖਿਆ ਮੋਬਾਈਲ ਰਹਿਣ ਦਿਓ। ਉਹਨੂੰ ਕਹਿਣ ਲੱਗਾ ਜੇ ਮੋਬਾਈਲ ਇਹਦੇ ਕੋਲ ਰਹਿਣ ਤਾ ਤੇ ਇਹਨੇ ਨਾ ਫੋਨ ਫੋਨ ਕਰਕੇ ਇਹਨੇ ਫੋਨ ਕਰਕੇ ਸਾਨੂੰ ਨਾ ਇਹ ਜਿਵੇਂ ਫੜਵਾ ਦੇਗਾ। ਤੇ ਉਹਨੇ ਨਾਲ ਫਿਰ ਧਮਕੀ ਦਿੱਤੀ, ਕਹਿੰਦਾ ਜੇ ਤੂੰ ਕੋਈ ਕਾਰਵਾਈ ਕੀਤੀ ਤੇ ਤੈਨੂੰ ਨਾਲ ਅਸੀਂ ਮਾਰ ਦਾਂਗੇ ਜਾਨੋਂ।
ਅੱਛਾ, ਇਹ ਤਿੰਨ ਜਣੇ ਸੀ?
ਤਿੰਨ ਜਣੇ ਸੀ ਜੀ।
ਕਾਰ ਕਿਹੜੀ ਸੀ?
ਕਾਰ ਸੀ ਪੁਰਾਣੇ ਮਾਡਲ ਦੀ ਸ਼ਿਫਟ ਜੀ।
ਅੱਛਾ, ਉਹ ਅ, ਮੁੰਡੇ ਖੁੰਡੇ ਲੱਗਦੇ ਸੀ, ਕੁੜੀ ਸੀ ਜਾਂ ਬੁੜੀ ਸੀ?
ਮੁੰਡੇ ਖੁੰਡੇ, ਬਿਲਕੁਲ ਮੁੰਡੇ ਖੁੰਡੇ ਜੀ।
ਹੂੰ
ਜਿਹੜੀ ਕੁੜੀ ਸੀ ਉਹ ਵੀ ਉਹ ਵੀ ਦੇ- ਅਹ ਕੁੜੀ ਸੀ ਅਜੇ ਜਵਾਨ ਕੁੜੀ ਸੀ।
ਹੂੰ ਕੋਈ ਨੰਬਰ ਨੰਬਰ ਨਹੀਂ ਵੇਖਿਆ ਤੁਸੀਂ ਗੱਡੀ ਦਾ?
ਹਾਂ। ਨੰਬਰ ਦੇਖਿਆ ਜੀ।
ਕੀ ਨੰਬਰ ਹੈਗਾ?
ਨੰਬਰ ਹੈਗਾ ਜੀ ਪੀ ਬੀ ਜ਼ੀਰੋ ਪੰਜ ਤੀਹ ਪੱਚੀ।
ਅੱਛਾ, ਦੂਜੇ ਅੱਖਰ ਜਿਹੜੇ ਵਿਚਾਲੇ ਉਹ ਨਹੀਂ ਪਤਾ ਲੱਗੇ?
ਉਹ ਨਹੀਂ ਪਤਾ ਲੱਗਾ ਜੀ।
ਅੱਛਾ, ਕਿੰਨਾ ਨੰਬਰ ਦੁਬਾਰਾ ਦੱਸਿਓ।
ਪੀ ਬੀ ਜ਼ੀਰੋ ਪੰਜ ਤੀਹ ਪੱਚੀ ਤੀਹ ਪੱਚੀ।
ਹੂੰ ਅੱਛਾ ਅੱਛਾ, ਇਹ ਨੰਬਰ ਤੁਸੀਂ ਦੇਖਿਆ ਫਿਰ ਇਹ ਜਦੋਂ ਉਹ ਅ, ਭੱਜੇ ਆ?
ਇਹ ਦੇਖਿਆ ਜੀ। ਹਾਂਜੀ, ਭੱਜੇ ਉਹਦਾ।
ਤੇ ਅੱਛਾ, ਇਹ ਹੋਰ ਵੀ ਤੁਹਾਨੂੰ ਕੁਝ ਕਹਿ ਕੇ ਗਏ?
ਹੋਰ ਕਹਿ ਕੇ ਗਏ ਆ, ਕਹਿੰਦੇ ਜੇ ਤੂੰ ਕਾਰਵਾਈ ਪਿੱਛੇ ਸਾਡੀ ਪਿੱਛੇ ਕੋ- ਕਰਨ ਦੀ ਕੋਸ਼ਿਸ਼ ਕੀਤੀ ਤੇ ਤੈਨੂੰ ਅਸੀਂ ਮਾਰ ਦਾਂਗੇ ਜਾਨੋਂ।
ਹੂੰ ਅ, ਤੁਸੀਂ ਆਪ ਨਜ਼ਰ ਮਾਰੋ, ਇਹ ਹਾਲਾਤ ਹੁਣ ਫਿਰੋਜ਼ਪੁਰ ਦੇ ਨੇ ਔਰ ਫਿਰੋਜ਼ਪੁਰ ਦੇ ਸਾਰਾ ਕੁਝ ਹੋ ਰਿਹਾ ਕਿ ਇੱਕ ਕਿੰਨੇ ਕੁ ਪੈਸੇ ਕਮਾਉਣ ਵਾਲਾ ਬੰਦਾ, ਤੁਸੀਂ ਆਪ ਨਜ਼ਰ ਮਾਰੋ ਕਿ ਵਿਚਾਰਾ ਅ, ਸਾਰਾ ਦਿਹਾੜੀ ਕੱਪੜਾ ਵੇਚ ਕੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਘੁੰਮ-ਘੁੰਮ ਕੇ ਕੰਮ ਕਰਨ ਤੋਂ ਬਾਅਦ ਔਰ ਲੁਟੇਰੇ ਹੁਣ ਇੰਜ ਲੁੱਟ ਲੈਂਦੇ ਨੇ।
ਹਾਂ, ਇਹ ਧਮਕੀ ਦੇ ਗਏ।
ਪਹਿਲਾਂ ਮੂੰਹ ਸਿਰ ਬੰਨ੍ਹ ਕੇ ਆਉਂਦੇ ਸੀ, ਕਿਸੇ ਨੂੰ ਪਤਾ ਨਾ ਲੱਗੇ। ਹੁਣ ਬਾਈ ਕਹਿੰਦਾ ਵੀ ਨਾ ਤਾਂ ਉਹਨਾਂ ਦੇ ਮੂੰਹ ਬੰਨੇ ਸੀ, ਜਵਾਨ ਜੇ ਮੁੰਡੇ ਲੱਗਦੇ ਸੀ ਔਰ ਕੁੜੀ ਵੀ ਜਵਾਨ ਜੀ ਲੱਗਦੀ ਸੀ। ਕੁੜੀ ਵੀ ਗਰੋਹ ਦੇ ਵਿੱਚ ਹੁਣ ਸ਼ਾਮਲ ਆ, ਜਾਣੀ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਹ ਲੁੱਟ ਵਾਲੇ ਆ ਜਾਂ ਵੈਸੇ ਰੋਡ ਤੋਂ ਲੰਘ ਰਹੇ ਆ। ਇਹ ਹਾਲਾਤ ਨੇ ਅੱਜ ਫਿਰੋਜ਼ਪੁਰ ਦੇ। ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਹਨੀ ਜੀ।
ਤੁਹਾਡੇ ਕੀ ਲੱਗਦੇ ਨੇ?
ਮੇਰੇ ਫਾਦਰ ਸਾਹਿਬ ਜੀ।
ਅੱਛਾ, ਤੁਹਾਨੂੰ ਕੀ ਕੀ ਹਾਲਾਤ ਲੂਤ ਕੀ ਨੇ?
ਇਹਨਾਂ ਨਾਲ ਅੱਜ ਤੋਂ ਦੋ ਸਾਲ ਪਹਿਲਾਂ ਹੀ ਵਾਰਦਾਤ ਹੋ ਗਈ ਆਪਣੇ ਰੱਤੇ ਖੇੜੇ ਕੋਲ। ਇਹਨਾਂ ਨੂੰ ਸੱਟ ਮਾਰ ਗਏ ਸੀ ਡੇਕ ਕੇ, ਇਹਨਾਂ ਕੋਲ ਰੁਪਈਆ ਚਾਰ ਪੰਜ ਹਜ਼ਾਰ ਖੋਹ ਕੇ ਲੈ ਗਏ ਉਦੋਂ ਵੀ।
ਉਦੋਂ ਵੀ ਖੋਹ ਕੇ ਲੈ ਗਏ ਸੀ,
ਅੱਛਾ।
ਉਦੋਂ ਅਸੀਂ ਇੱਕ ਕੁਲਗੜੀ ਦਿੱਤੀ ਹੱਥੀਂ ਕਿ ਰਿਪੋਰਟ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਵਾਲਿਆਂ, ਕੋਈ ਸੁਣਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ।
ਪ੍ਰਸ਼ਾਸਨ ਦੀ ਕਮਜ਼ੋਰੀ ਹੈ ਜੀ, ਪ੍ਰਸ਼ਾਸਨ ਦੀ ਢਿੱਲ ਹੈ। ਪ੍ਰਸ਼ਾਸਨ ਦਾ ਡਰ ਹੋਵੇ ਤੇ ਇਹ ਕੰਮ ਕਿਉਂ ਹੋਣ?
ਹੂੰ ਲੁੱਟਾਂ ਖੋਹਾਂ ਕਿੰਨੀਆਂ ਕੁ ਨੇ ਹੁਣ?
ਮੈਨੂੰ ਤਾਂ ਹਾਂਜੀ ਲੁੱਟਾਂ ਖਾਂ ਬਹੁਤ ਵਧੀਆ ਹੋਈਆਂ ਜੀ। ਸਾਨੂੰ ਸਵੇਰ ਵੇਲੇ ਜਾਣ ਲੱਗਿਆਂ ਡਰ ਲੱਗਦਾ। ਮੈਂ ਖੁਦ ਇਹ ਕੰਮ ਕਰਦਾ ਸੀ, ਮੈਂ ਕੰਮ ਛੱਡ ਦਿੱਤਾ, ਛੱਡ ਕੇ ਘਰੇ ਬੈਠਾ ਵੀ ਚੌਂਕੀਦਾਰ ਦੀ ਨੌਕਰੀ ਲੱਗ ਗਿਆ, ਆਪਣਾ ਇਹ ਫੇਰੀ ਵਾਲਾ ਕੰਮ ਛੱਡ ਕੇ। ਇਹਨਾਂ ਨੂੰ ਪ੍ਰਸ਼ਾਸਨ ਦਾ ਡਰ ਹੋਵੇ, ਮੁਲਾਜ਼ਮਾਂ ਦਾ ਡਰ ਹੋਵੇ, ਪੁਲਿਸ ਦਾ ਡਰ ਹੋਵੇ, ਇਹ ਕੰਮ ਨਾ ਹੋਣ। ਵੀ ਜਾਣੀ ਕਿ ਬੇਡਰ ਬੇਖੌਫ ਹੈ, ਨਿਡਰ ਨੇ ਲੁੱਟਾਂ ਖੋਹਾਂ ਵਾਲੇ। ਇੰਨੀਆਂ ਵਾਰਦਾਤਾਂ ਵਧੀਆਂ ਪਈਆਂ। ਜੇ ਡਰ ਹੋਵੇ ਇਹਨਾਂ ਨੂੰ, ਸ਼ਰੇਆਮ ਦੁਬਈ ਚ ਕੋ- ਕਿਲੋ ਸੋਨਾ ਪਾ ਕੇ ਲੇਡੀਜ਼ ਨਿਕਲ ਜਾ ਰਾਤ ਦੇ ਇੱਕ ਵਜੇ, ਉੱਥੇ ਕਿਉਂ ਨਹੀਂ ਵਾਰਦਾਤ ਹੁੰਦੀ ਦੁਬਈ ਵਰਗੇ ਸ਼ਹਿਰ 'ਚ? ਵੀ ਆਪਣੇ ਸ਼ਹਿਰ ਦੀ ਕਮਜ਼ੋਰੀ, ਆਪਣੇ ਦੇਸ਼ ਦੀ ਕਮਜ਼ੋਰੀ ਹੈ, ਦੇਸ਼ ਦੀ ਸ਼ਰਮ ਹੈ।
ਹੂੰ ਬਿਲਕੁਲ
ਥੂ ਥੂ ਕਰਦੀ ਪਈ ਜਨਤਾ ਇਹੋ ਜਿਹੇ ਮਾਹੌਲ ਤੋਂ।
ਹੂੰ ਬਿਲਕੁਲ।
ਹਾਂਜੀ।
ਤਾਂ ਇਹ ਸਥਿਤੀ, ਇਹ ਤਸਵੀਰਾਂ, ਜਿਹੜੇ ਲੋਕ ਇੱਥੇ ਖੜੇ ਨੇ, ਮੈਨੂੰ ਲੱਗਦਾ ਮੈਂ ਜੇ ਕਿਸੇ ਨੂੰ ਵੀ ਪੁੱਛੂੰਗਾ ਤਾਂ ਉਹ ਕਹਿਣਗੇ ਭਾਈ ਲੁੱਟਾਂ ਖੋਹਾਂ ਬੜੀਆਂ ਹੁੰਦੀਆਂ ਹੁੰਦੀਆਂ ਨੇ ਦਿਨ ਦਿਹਾੜੇ ਇੱਥੇ ਕਿੰਨੀਆਂ ਕੁ ਨੇ ਹੁੰਦੀਆਂ ਨੇ?
ਹਾਂਜੀ ਹਾਂਜੀ, ਬਹੁਤ ਬਹੁਤ ਦਿਨ ਦਿਹਾੜੇ ਲੁੱਟਦੇ ਜੀ। ਇੱਥੇ ਬਹੁਤ ਹੈ। ਹਾਂ, ਹਾਂਜੀ ਹਾਂਜੀ।
ਸੁਣਦੇ ਹੋ ਡੇਲੀ ਕਿ ਨਹੀਂ? ਇਹ ਹਾਂਜੀ
ਡੇਲੀ ਆ ਇੱਥੇ ਤਾਂ, ਸਾਡੇ ਤਾਂ ਡੇਲੀ ਆ ਕੰਮ ਇੱਥੇ।
ਡੇਲੀ
ਬੁੜੀਆਂ ਬੰਦੇ ਲੁੱਟੀ ਜਾਂਦੇ, ਬੁੜੀਆਂ ਬੰਦੇ ਲੁੱਟੀ ਜਾਂਦੇ ਪੁਲ ਤੇ।
ਬੁੜੀਆਂ ਦੀ ਆਹ ਕੁੜੀਆਂ ਦੀ ਦੁਕਾਨ ਵਾਲੀ ਲੁੱਟ ਕੇ ਲੈ ਗਏ, ਆਹ ਲੈ ਗਏ ਲੁੱਟ ਕੇ ਦੁਕਾਨ।
ਦੁਕਾਨਾਂ ਦੇ ਵਿੱਚ ਬੈਠਿਆਂ ਨੂੰ ਲੁੱਟ ਕੇ ਲੈ ਗਏ ਦਿਨੇ?
ਹੋਰ ਦੁਕਾਨਾਂ 'ਚ ਬੈਠੇ ਦਿਨੇ ਲੈ ਕੇ ਗਏ ਦਿਨੇ।
ਬਹੁਤ ਜ਼ਿਆਦਾ ਚੋਰੀ ਹੋਈ ਜਾਂਦੀ ਹੈ। ਬੰਦੋਬਸਤ ਕਰਨਾ ਚਾਹੀਦਾ ਸਰਕਾਰ ਨੂੰ।
ਸਰਕਾਰ ਮਰੀ ਪਈ ਆ।
ਸੁੱਤੀ ਪਈ ਸਰਕਾਰ ਸਾਰੀ, ਬੇਕਾਰ ਸਰਕਾਰ ਹੈ।
ਕਿਹੜੀ ਦੁਕਾਨ ਤੁਹਾਡੀ?
ਮੇਰੀ ਆ ਸਾਹਮਣੇ ਦੁਕਾਨ ਆ ਜੀ।
ਹਾਂ, ਆ ਆ ਕਲੀਨਿਕ ਆ?
ਅੱਜ ਛੇ ਸੱਤ ਮਹੀਨੇ ਹੋ ਗਏ ਆ ਵੈਲਡਿੰਗ ਦੀ ਵਰਕਸ਼ਾਪ ਆ।
ਅੱਛਾ, ਵੈਲਡਿੰਗ ਦੀ ਹਾਂ।
ਛੇ ਸੱਤ ਮਹੀਨੇ ਹੋ ਗਏ ਯਾਰ, ਤੜਕੇ ਤਿੰਨ ਵਜੇ ਲੁੱਟ ਕੇ ਲੈ ਗਏ। ਆਂਢੀਆਂ ਗੁਆਂਢੀਆਂ ਨੇ ਦੱਸਿਆ, ਪਿੰਡ ਮੇਰਾ ਮਿਸ਼ਰੀ ਵਾਲਾ ਜੀ।
ਹੂੰ ਬੜੇ ਮਾੜੇ ਹਾਲਾਤ ਨੇ ਅੱਜ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਹੀ ਚਾਰ ਪੰਜ ਘਟਨਾਵਾਂ ਨੇ। ਅੱਜ ਦੇ ਦਿਨ ਹੀ, ਹਜੇ ਦੁਪਹਿਰ ਆ, ਦੁਪਹਿਰ ਤੱਕ ਚਾਰ ਪੰਜ ਘਟਨਾਵਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਅਸੀਂ ਕਰ ਚੁੱਕੇ ਹਾਂ। ਔਰ ਜਿਨ੍ਹਾਂ ਦੇ ਫੋਨ ਆਏ ਆ ਉਹਨਾਂ ਨੂੰ ਅਸੀਂ ਜਦੋਂ ਕਹਿੰਦੇ ਆ ਕਿ ਕੈਮਰੇ ਤੇ, ਉਹ ਕਹਿੰਦੇ ਛੱਡੋ ਜੀ, ਕੁਝ ਹੋਣਾ ਨਹੀਂ। ਯਾਨੀ ਕਿ ਬਹੁਤ ਸਾਰੇ ਲੋਕ ਮੀਡੀਆ 'ਚ ਜਾਂ ਥਾਣੇ 'ਚ ਕੰਪਲੇਂਟ ਨਹੀਂ ਪਾਉਂਦੇ, ਨਹੀਂ ਕੰਪਲੇਂਟ ਦਿੰਦੇ ਕਿ ਕੁਝ ਹੋਣਾ ਨਹੀਂਗਾ। ਪਰ ਦੂਜੇ ਪਾਸੇ ਹਾਲਾਤ ਕਿੰਨੇ ਮਾੜੇ ਨੇ, ਦਿਨ ਦਿਹਾੜੇ ਗਰੋਹ ਕੀ ਕੁਝ ਕਰ ਰਿਹਾ, ਇਹਦੇ ਤੇ ਬੜਾ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਕਿ ਹੁਣ ਪੁਲਿਸ ਇਸ ਨੂੰ ਟਰੇਸ ਕਰ ਪਾਊਗੀ ਜਾਂ ਫਿਰ ਲੋਕ ਇਸੇ ਤਰ੍ਹਾਂ ਲੁੱਟੀਂਦੇ ਰਹਿਣਗੇ। ਕਮੈਂਟ ਕਰਕੇ ਆਪਣੀ ਰਾਏ ਤੁਸੀਂ ਵੀ ਦਿਓ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।